ਦੋਸਤੋ ਤੁਸੀਂ ਜੁੜੇ ਹੋ ਪੰਜਾਬ ਨੇ ਇਸ ਨਿਊਜ਼ ਦੇ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਅਜਸ਼ਵੀਰ ਸਿੰਘ ਅੱਜ ਬਹੁਤ ਹੀ ਇੱਕ ਮੱਧ ਭਾਗੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਨਹਿਰ ਚ ਨਹਾਉਣਗੇ ਨੌਜਵਾਨ ਦੀ ਪਾਣੀ ਵਿੱਚ ਡੁੱਬਣ ਨਾਲ ਇਹ ਹੋਈ ਮੌਤ ਜ਼ਿਲ੍ਹਾ ਹੁਸ਼ਿਆਰਪੁਰ ਦੇ ਮਕੇਰੀਆਂ ਦੇ ਪਿੰਡ ਕਰਾੜੀ ਦੇ ਨੌਜਵਾਨ ਦੀ ਨਹਿਰ ਵਿੱਚ ਡੁੱਬਣ ਕਾਰਨ ਮੌਤ ਹੋ ਗਈ ਹੈ ਜਾਣਕਾਰੀ ਦਿੰਦੇ ਹੋਏ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਇਹ ਲੜਕਾ ਰੋਹਿਤ ਕੁਮਾਰ ਜਿਸ ਦੀ ਉਮਰ 24-25 ਸਾਲ ਸੀ ਜੋ ਕਿ ਕੱਲ ਅੱਡਾ ਚੀਰਦਾ ਖੂਹ ਨਜ਼ਦੀਕ ਪੈਂਦੇ ਜੰਨਤ ਨਹਿਰ ਤੇ ਨਹਾਉਣ ਲਈ ਆਇਆ ਸੀ ਜਿਸ ਤੋਂ ਬਾਅਦ ਉਹ ਲਾਪਤਾ ਹੋ ਗਿਆ ਜਿਸ ਨੂੰ ਅੱਜ ਬਾਬਾ ਦੀਪ ਸਿੰਘ ਸੇਵਾਦਲ ਸੁਸਾਇਟੀ ਵੱਲੋਂ ਰੈਸਕਿਊ ਕਰਕੇ ਉਸ ਦੀ ਡੈੱਡ ਬੋਡੀ ਨੂੰ ਇਹ ਬਾਹਰ ਕੱਢਿਆ ਗਿਆ ਉਹਨਾਂ ਨੇ ਕਿਹਾ ਕਿ ਇਸ ਦੇ ਪਿਤਾ ਇਹ ਮਜ਼ਦੂਰੀ ਕਰਦੇ ਹਨ ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਵੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹ ਜਿਹੜੇ ਕਿ ਨੌਜਵਾਨ ਇਹ ਜੰਨਤ ਵਰਗੇ ਇਸ ਏਰੀਆ ਤੇ ਨਹਾਉਣ ਲਈ ਜਾਂਦੇ ਹਨ ਇਤੋਂ ਦੇ ਕਈ ਪਹਿਲੇ ਵੀ ਹਾਦਸੇ ਇਹ ਵਾਪਰ ਚੁੱਕੇ ਹਨ ਪਹਿਲੇ ਵੀ ਮੌਤਾਂ ਹੋ ਚੁੱਕੀਆਂ ਹਨ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਜਗ੍ਹਾ ਦਾ ਵੱਲ ਇਹ ਧਿਆਨ ਇਹ ਜ਼ਰੂਰ ਦੇਣਾ ਚਾਹੀਦਾ ਹੈ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਉਸ ਮਾਤਾ ਪਿਤਾ ਨੂੰ ਵੀ ਅਪੀਲ ਕਰਦੇ ਹਾਂ ਨੌਜਵਾਨਾਂ ਦੇ ਮਾਪਿਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਨੌਜਵਾਨਾਂ ਦਾ ਖਾਸ ਕਰਕੇ ਇਹ ਧਿਆਨ ਰੱਖਿਆ ਜਾਵੇ ਬਾਕੀ ਕੀ ਹੈ ਪੂਰਾ ਮਾਮਲਾ ਇਹ ਤੁਸੀਂ ਵੀ ਦੇਖੋ ਇਹ ਪੰਜਾਬ ਨੇਸ਼ਨ ਤੋਂ ਜਸਵੀਰ ਸਿੰਘ ਦੀ ਵਿਸ਼ੇਸ਼ ਰਿਪੋਰਟ ਤੇ ਕੀ ਹੋਇਆ ਸੇਕਾ ਕੋਈ ਕੁਛ ਨਹੀਂ ਆਣਾ ਹੈ। ਕੋਈ ਗੱਲਬਾਤ ਨਹੀਂ। ਕਿੰਨੇ ਵਜੇ ਆਇਆ ਸੀ ਨਾ ਉਹਨਾਂ ਨਾਲ ਗੱਲ ਕਰ। ਇਹ ਤਾਂ ਮੈਂ ਵੀ ਇੱਥੇ ਨਹੀਂ ਕਿ ਮੈਂ ਖੁਦ ਫੌਜੀ ਵਜੋਂ ਸਬ ਇੰਸਪੈਕਟਰ ਹੈ ਮੇਰੀ ਡਿਊਟੀ ਜੇਂ ਕਰਦਾ। ਮੈਂ ਵੀ ਰਾਤ ਨੂੰ 8 ਵਜੇ ਪਹੁੰਚਿਆ ਇੱਥੇ। ਤਾਂ ਮੈਨੂੰ ਖਬਰ ਮਕੇਰੀਆਂ ਮਿਲੀ ਹੈ ਕਿ ਇੱਕ ਬੱਚਾ ਜੋ ਡੁੱਬ ਗਿਆ ਹੈ। ਘਾਦੇ ਵਿੱਚ ਕੌਣ-ਕੌਣ ਸੀ ਇਹਨਾਂ ਦੇ ਹੋਰ ਕੋਈ ਨਹੀਂ। ਫਾਦਰ ਕਿ ਕਰਦੇ ਹੋ? ਇਹਨਾਂ ਦੇ ਫਾਦਰ ਮਿਸਤਰੀ ਹੈਗੇ ਉਹ ਵਿਚਾਰੇ ਕੱਲ ਦਿਹਾੜੀ ਲਾਣ ਗਏ ਹੈਗੇ ਉਹ ਸ਼ਾਮ ਨੂੰ ਆਏ। ਤਾਂ ਉਹਨਾਂ ਨੂੰ ਸ਼ਾਮ ਨੂੰ ਹੀ ਦੱਸਿਆ ਗਿਆ ਕਿ ਮੁੰਡਾ ਨਹੀਂ ਮਿਲ ਰਿਹਾ। ਤਾਂ ਮੁੰਡੇ ਦੀ ਖੋਜ ਕੀਤੀ ਹੈ ਇਹਨਾਂ ਨੇ। ਤਫੇਰੋ ਇਹਨਾਂ ਨੂੰ ਇਹ ਪਤਾ ਲੱਗਾ ਕਿ ਮੁੰਡਾ ਇੱਥੇ ਨਹਾਣਾ ਆ। ਇਹ ਕੀ ਨਾਂ ਸੀ ਮੁੰਡੇ ਦਾ ਤੇ ਕਿੰਨੀ ਉਮਰ ਸੀ? ਮੁੰਡੇ ਦਾ ਨਾਂ ਜੀ ਇਹਦਾ ਕਰੀਬ ਰੋਹਿਤ ਕੁਮਾਰ ਨਾਮ ਹੈ। ਹੋਰ ਇਹਨਾਂ ਦੀ ਉਮਰ ਹੈਗੀ ਹੈ ਜੀ 22 ਸਾਲ ਕਰੀਬ ਰਨਿੰਗ ਹੈ। ਘਰ ਕਾ ਇਕਲੋਤਾ ਸੀਗਾ ਜਿਹੜਾ ਇਹ ਨਹੀਂ ਭਰਾ ਹੈਗੇ ਤਿੰਨ ਭਰਾ ਹੈਗੇ ਆ। ਇੱਕ ਮਲੇਸ਼ੀਆ ਹੈਗਾ ਇਹ ਮੁੰਡਾ। ਦੇਖਿਓ ਜਾਇ ਵੱਡੇ ਵਾਲਾ ਇੱਥੇ ਹੀ ਹੈ ਉਹ ਇੱਥੇ ਆਪਣਾ ਲੋਹੇ ਸਰੀਏ ਦਾ ਕੰਮ ਕਰਦੇ ਆ। ਕੀ ਕਹਿਣਾ ਚਾਹੁੰਦੇ ਬਹੁਤ ਸਾਰੇ ਲੋਕ ਬਹੁਤ ਆ ਇਹ ਦੇ ਇਹ ਕਹਿੰਦੇ ਕਿ ਪ੍ਰਸ਼ਾਸਨ ਇਹ ਚੀਜ਼ ਨੂੰ ਬੰਦ ਕਰਾਇਆ ਜਾਏ। ਕਿਉਂਕਿ ਇਹ ਨਹੀਂ ਢਿੱਲ ਹੈਗੀ ਪਰਚਾ ਇਹ ਕਰ ਮਤਲਬ ਆਹੀ ਢਿੱਲ ਵੀ ਨਹੀਂ ਕਹਿੰਦੇ ਆਹੀ ਇਹ ਕਹਿੰਦੇ ਕਿ ਇੱਥੇ ਪੈਰਾ ਰੱਖਿਆ ਜਾਵੇ ਵਿਚ ਵਿਚ ਜਿਹੜੇ ਬੰਦੇ ਬੱਚੇ ਇਧਰ ਨਾਂਦੇ ਆ ਗਏ ਉਹਨਾਂ ਨੂੰ ਇਹ ਬੋਲਿਆ ਇਹਨਾਂ ਨੂੰ ਦੜਾਇਆ ਜਾਏ ਇਥੋਂ ਬਹੁਤ ਸਾਰੀਆਂ ਪਹਿਲੇ ਵੀ ਇਥੇ ਪਹਿਲੇ ਪਿਛਲੇ ਸਾਲ ਵੀ ਦੋ ਤਿੰਨ ਮੌਤਾਂ ਹੋਈਆਂ ਹਨ ਅੱਜ ਇਹ ਮੌਤ ਹੋਈ ਹੈ ਤਾਂ ਇਸ ਕਰਕੇ ਆਹੀ ਤੇ ਇਹੀ ਸਾਡੇ ਕੋਲ ਕਹਿਣਾ ਪ੍ਰਸ਼ਾਸਨ ਲਈ ਆਹੀ ਕੁਝ ਨਹੀਂ ਕਹਿ ਸਕਦੇ ਆਹੀ ਇਹੀ ਕਹਿੰਦੇ ਇਸ ਤਰ੍ਹਾਂ ਮਤਲਬ ਦੁਪਹਿਰ ਦਾ ਟਾਈਮ ਹੈ ਚੱਕਰ ਮਾਰਿਆ ਜਿਹੜਾ ਬੰਦਾ ਮਿਲੇ ਉਹਨਾਂ ਨੂੰ ਫੜ ਕੇ ਇਥੋਂ ਦੜਾਇਆ ਜਾਏ ਉਹਨਾਂ ਦੇ ਘਰਾਂ ਤੱਕ ਉਹਨਾਂ ਦੇ ਮਾਪਿਆਂ ਨੂੰ ਤੱਕ ਰਿਪੋਰਟ ਦਿੱਤੀ ਜਾਏ ਵੀ ਤੁਹਾਡਾ ਬੱਚਾ ਇੱਥੇ ਆ ਰਿਹਾ ਇਹਨੂੰ ਰੋਕਿਆ ਜਾਏ ਨਹੀਂ ਤਾਂ ਅਸੀਂ ਦੂਸਰੇ ਆਪਣੇ ਤਰੀਕੇ ਨਾਲ ਰੋਕਾਂਗੇ ਊੜੀ ਫਸੀ ਲੜਕੇ ਦੀ ਹਾਂਜੀ ਤੇ ਕਿਸ ਤਰ੍ਹਾਂ ਕੋਈ ਸੈਂਟਰ ਦੇ ਵਿੱਚ ਹਾਂਜੀ ਸੈਂਟਰ ਦੇ ਸਗਾ ਕਿਨਾਰੇ ਤੇ ਇਦਾਂ ਡੰਪਰ ਆ 10-15 ਫੁੱਟ ਇਧਰ 10-15 ਫੁੱਟ ਉੱਪਰ ਹੈ ਉਹਦੇ ਸੈਂਟਰ ਚ ਸਗਿਆ 60 ਵਗੈਰਾ ਵੀ ਲੱਗੀ ਸੀ ਕਿਹਦੇ ਇਹਦੇ 60 ਸੂਟ ਲੱਗੇ ਹੋਏ ਨੇ ਨਹੀਂ ਇਹ ਮੈਂ ਧਿਆਨ ਨਹੀਂ ਮਾਰਿਆ 60 ਦਾ ਸੀ 60 ਸੂਟ ਤਾਂ ਨਹੀਂ ਲੱਗੇ ਹੋਣੇ ਇਹਦੇ ਕੋਈ ਉਹਦਾ ਜਾਲ ਚ ਫਸਿਆ ਸੀਗਾ ਤਾਰ ਦਾ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਵੀ ਕਿੰਨੇ ਡਾਈਵ ਕਰਦੇ ਹੋ ਡਾਈਵਿੰਗ ਕਰਕੇ ਹਨਾ ਕੱਢਦੇ ਹੋ ਬਹੁਤ سارے ਨੌਜਵਾਨਾਂ ਦੀ ਡੈਥ ਹੁੰਦੀ ਹੈ ਜਦੋਂ ਉਹ ਨਹਾਣ ਜਾਂਦੇ ਨੇ ਅਕਸਰ ਨਹਿਰਾਂ ਤੋਂ ਉਹਨਾਂ ਨੂੰ ਕੀ ਕਹਿੰਦੇ ਸਰ ਉਹ ਮੰਨਦੇ ਨਹੀਂ ਬੱਚੇ ਰੋਜ਼ਾਨਾ ਜੀ ਤੁਸੀਂ ਪੂਰੇ ਪੰਜਾਬ ਦੀ ਗੱਲ ਕਰੋ 70 80 ਬੱਚੇ ਰੋਜ਼ਾਨਾ ਡੁੱਬ ਰਹੇ ਆ ਰੋਜ਼ਾਨਾ ਕੁਝ ਉਹਦਾ 10% ਉਹਦਾ ਵਾਂ ਜਿਹੜੇ ਘਰੋਂ ਦੁਖੀ ਹੋ ਕੇ ਛਾਲਾ ਮਾਰਦੇ ਆ ਜਿਵੇਂ ਬਿਆ ਕੀ ਗਣਾ ਜਨਨ ਲੱਗਦਾ ਨੌਜਵਾਨਾਂ ਨੂੰ ਨਹੀਂ ਆਨਤਾ ਇਹ ਦਿਨ ਸਮਝਦਾ। ਪਰ ਜਨਨਾ ਦੇਖੋ ਲੱਖਾਂ ਵੀਡੀਓ ਬਣਾਉਗੇ ਹਜ਼ਾਰਾਂ ਵੀਡੀਓ ਬਣਾ ਬਣਾ ਪਾ ਰਹੇ ਆ ਲੋਕਾਂ ਨੂੰ ਤਾਂ ਵੀ ਅਵੇਰ ਨਹੀਂ ਹੋ ਰੇ ਲੋਕੀ ਕੀ ਕਰ ਸਕਦੇ ਆ। ਬਾਕੀ ਸਾਡੀ ਸੰਸਥਾ ਹੈਗੀ ਬਾਬਾ ਦੀਪ ਸਿੰਘ ਗੜਦੀਵਾਲ ਤੋਂ। ਅਸੀਂ ਉਹਨਾਂ ਨੂੰ ਲੁਹਾਨੇ ਫਰੀ ਸੇਵਾ ਕਰਦੇ ਆ। ਜੀ ਤੋਂ ਹਮ ਰੈਸਕਿਊ ਹੋ ਗਿਆ। ਹਾਂਜੀ ਹੋ ਗਿਆ। ਬੋਡੀ ਬਰਬਾਰ ਦੇ ਹਵਾਲੇ ਕਰ ਦਿੱਤੀ। ਪਿੰਡ ਖਰਾੜੀ ਹੈ ਦਤਾਰਪੁਰ ਦੇ ਨੇੜੇ। ਉੱਥੋਂ ਦਾ ਇੱਕ ਨੌਜਵਾਨ ਜਿਹੜਾ ਹੈ ਉਹ ਲਾਪਤਾ ਹੋ ਗਿਆ ਇੱਥੇ ਤੇ ਕੱਲ ਸ਼ਾਮੀ ਵੀ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਸਵੇਰੇ ਵੀ ਲੱਭਿਆ ਤੇ ਹੁਣ ਜਿਹੜੇ ਗੋਤਾਖੋਰਾਂ ਦੀ ਟੀਮਾਂ ਨੇ ਦੇਖਿਆ ਤੇ ਉਹ ਮੁੰਡਾ ਇੱਥੇ ਮ੍ਰਿਤਕ ਪਾਇਆ ਗਿਆ ਇਸ ਥਾਂ ਦੇ ਉੱਤੇ ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ ਆ। ਆਮੂਮਨ ਹਰ ਗਰਮੀਆਂ ਦੇ ਵਿੱਚ ਦੋ ਤਿੰਨ ਮੋਤਾਂ ਇੱਥੇ ਹੁੰਦੀਆਂ ਨੇ ਔਰ ਮੋਤਾਂ ਵੀ ਯੰਗ ਏਜ ਦੇ ਅੰਦਰ 20-24 ਸਾਲ ਦੇ ਮੁੰਡਿਆਂ ਦੀ ਹੁੰਦੀਆਂ ਨੇ। ਇੱਥੇ ਮੈਂ ਇੱਕ ਗੱਲ ਮਹਿਸੂਸ ਕਰਦਾ ਕਿ ਜਦੋਂ ਨੌਜਵਾਨ ਨਹਾਣਾਂ ਦੇ 150-200-200 ਮੁੰਡਾ ਇੱਥੇ ਨਹਾਣ ਆਂਦਾ ਹੈ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਨੌਜਵਾਨ ਇੱਥੇ ਨਹਾਉਂਦੇ ਨੇ ਤੇ ਕਈ ਵਾਰੇ ਹਾਦਸੇ ਹੋ ਜਾਂਦੇ ਆ ਜਿਹੜੇ ਹਾਦਸੇ ਨਹੀਂ ਹੋਣੇ ਚਾਹੀਦੇ। ਅੱਜ ਉਹਦਾ ਹੀ ਇੱਕ ਪ੍ਰਣਾਮ ਸਰੂਪੇ ਜੀ ਸਾਹਮਣੇ ਆਈ ਹੈ ਕਿ ਜਿਹੜਾ ਮੁੰਡਾ ਹੈ ਮਾਪਿਆਂ ਦਾ ਕਹਿ ਰਿਹਾ ਕਿੰਦੇ ਕਿ ਕੋਈ ਵੀ ਨੌਇਕਾ ਮੁਲਾਜ਼ਮ ਹੁੰਦਾ ਕੋ ਦੇਖਰੇ ਕਰਨੀ ਚਾਹੀਦੀ ਹੈ ਇਹਨਾਂ ਨੂੰ ਜੇਕਰ ਪਿੱਡੜਾਣਾ ਚਾਹੀਦਾ ਇਥੋਂ ਭਾਜੀ ਇਹ ਤਸਵੀਰ ਕਈ ਵਾਰੀ ਹਾਦਸੇ ਜਦੋਂ ਵੀ ਆਂਦਾ ਉਸ ਇੱਕ ਦੋ ਦਿਨ ਜਦੋਂ ਬਸ ਹਾਈਲਾਈਟ ਹੋ ਜਾਂਦਾ ਉਸ ਤੋਂ ਬਾਅਦ ਫਿਰ ਉਹੀ ਮਾਮਲਾ ਖੰਡਾ ਹੋ ਜਾਂਦਾ ਕੋਈ ਰੋਕ ਟੋਕ ਨਹੀਂ ਹੈ ਕਿ ਨਹਿਰਾਂ ਤੇ ਦੇਖ ਲੋ ਤੁਸੀਂ ਤਾ ਤਲਵਾੜੇ ਤੋਂ ਲੈ ਕੇ ਤਾ ਤੁਸੀਂ ਹਾਜੀਪੁਰ ਦੀ ਜਿਹੜੀ ਦਤਾਰਪੁਰ ਦੀ ਨਹਿਰ ਜਾਂਦੀ ਹੈ ਬਹੁਤ ਹਾਲਾਤ ਮਾੜੇ ਨੇ ਭਾਜੀ ਪ੍ਰਸ਼ਾਸਨ ਦਾ ਤਾਂ ਕੰਮ ਇਹ ਬਣ ਚੁੱਕਾ ਹੈ ਪ੍ਰਸ਼ਾਸਨ ਕੋਦੇ ਹਾਦਸੇ ਦਾ ਇੰਤਜ਼ਾਰ ਕਰਦਾ ਹੈ ਔਰ ਹਾਦਸਾ ਹੋਣ ਤੋਂ ਬਾਅਦ ਜਾਗਦਾ ਹੈ ਫਿਰ ਮੁੜ ਕੇ ਆਪਣੀ ਨੀਂਦ ਦੇ ਵਿੱਚ ਤਾਂ ਕਿਉਂ ਪ੍ਰਸ਼ਾਸਨ ਇੱਥੇ ਕੋਈ ਵਿਵਸਥਾ ਨਹੀਂ ਕਰਦਾ ਕਿਉਂ ਇੱਥੇ ਕੋਈ ਜਾਲਾ ਨਹੀਂ ਲਾਂਦਾ ਕਿਉਂ ਇੱਥੇ ਕੋਈ ਇਦਾਂ ਦੀ ਵਿਵਸਥਾ ਖੜੀ ਨਹੀਂ ਕਰਦਾ ਜਿਹਦੇ ਨਾਲ ਨੌਜਵਾਨਾਂ ਦੀ ਮੌਤ ਜਿਹੜੀ ਆ ਉਹ ਰੁਕ ਸਕੇ ਮੈਂ ਇਹੀ ਗੱਲ ਕੱਲ ਵੀ ਕਹੀ ਸੀ ਮੈਂ ਅੱਜ ਵੀ ਇਹ ਗੱਲ ਕਹਿ ਰਿਹਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਗੱਲ ਕਹਿ ਰਿਹਾ ਕਿ ਅੱਜ ਤੋਂ ਬਾਅਦ ਜੇ ਇੱਥੇ ਕੋਈ ਵੀ ਬੱਚਾ ਨਾਂਦਾ ਤਾਂ ਉਹਦਾ ਜ਼ਿੰਮੇਵਾਰ ਸਿੱਧਾ-ਸਿੱਧਾ ਪ੍ਰਸ਼ਾਸਨ ਹੋਏਗਾ ਅਸੀਂ ਐਸਐਚਓ ਤਲਵਾੜਾ ਨੂੰ ਵੀ ਇਹ ਗੱਲ ਕਹਿਤੀ ਹੈ ਅਸੀਂ ਨੈਬ ਤਸੀਲਰ ਨੂੰ ਵੀ ਕਹਿ ਦੇਣੀ ਹੈ ਅਸੀਂ ਸਰਕਾਰ ਨੂੰ ਵੀ ਇਹ ਗੱਲ ਕਹਿ ਦੇਣੀ ਹੈ ਕਿ ਇਸ ਜਗ੍ਹਾ ਦੇ ਉੱਤੇ ਜਾਂ ਪੁਲ ਬਚਾਈ ਜਾ ਸਕਣ ਸਾਥੀਆਂ ਦੇ ਨਾਲ ਇੱਥੇ ਕਰੀਬ 3:00 ਵਜੇ ਨਹਾਉਣ ਆਇਆ ਹੀਗਾ ਤੇ ਪਾਣੀ ਡੂੰਘਾ ਹੋਣ ਕਾਰਨ ਇਹਦੀ ਇੱਥੇ ਨਹਿਰ ਚ ਡੁੱਬ ਗਿਆ ਫਿਰ ਅੱਜ ਰੈਸਕਿਊ ਟੀਮ ਨੇ ਇਹਨੂੰ ਜਦੋਂ ਕਾਲਿਆ ਤੇ ਇਹਦੀ ਜੜੀ ਮ੍ਰਿਤਕ ਪਾਇਆ ਗਿਆ ਜੀ ਜੇ ਕੀ ਲੱਗਦਾ ਪ੍ਰਸ਼ਾਸਨ ਵੱਡੇ ਵੱਡੇ ਦਾਅਵੇ ਕਰਦਾ ਇੱਥੇ ਕਈ ਪਹਿਲੇ ਵੀ ਮੌਤਾਂ ਹੋ ਚੁੱਕੀਆਂ ਨੇ ਕੋਈ ਵੀ ਬੰਦੋਬਸਤ ਪ੍ਰਸ਼ਾਸਨ ਦਾ ਕੋਈ ਮੁਲਾਜ਼ਮ ਤੱਕ ਨਹੀਂ ਇੱਥੇ ਆਂਦਾ ਜਦੋਂ ਹਾਦਸਾ ਹੁੰਦਾ ਉਸ ਦਿਨ ਯਾਦ ਆਉਂਦੀ ਹੈ ਪੁਲਿਸ ਨੂੰ ਲੋਕ ਕਹਿੰਦੇ ਕਿ ਉਸ ਤੋਂ ਪਹਿਲੇ ਕੋਈ ਨਹੀਂ ਪੁੱਛਦਾ ਇਹ ਜਿਹੜਾ ਬ੍ਰਿਜ ਹੈ ਇਹ ਜਿੱਥੇ ਹਾਦਸਾ ਹੋਇਆ ਹੈ ਇਹ ਬਰੀ ਜਾਲੜੀ 8880 ਹੈ ਇਹ ਜਿਹੜਾ ਹਰ ਰੋਜ਼ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ ਹੈ ਫਿਰ ਵੀ ਪ੍ਰਸ਼ਾਸਨ ਕੋਈ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ ਵੀ ਇੱਥੇ ਅਸੀਂ ਆਈਏ ਔਰ ਇੱਥੇ ਜਿਹੜੇ ਨੌਜਵਾਨ ਨਾਂਦੇ ਆ ਉਹਨਾਂ ਨੂੰ ਰੋਕੀਏ ਅਤੇ ਜੇ ਕੋਈ ਨਹੀਂ ਰੁਕਦਾ ਤੇ ਉਹਨਾਂ ਤੇ ਸਖਤ ਕਾਰਵਾਈ ਜਿਹੜੀ ਕਰੀਏ ਪਰ ਪ੍ਰਸ਼ਾਸਨ ਦਾਵੇ ਵੱਡੇ ਵੱਡੇ ਕਰਦਾ ਕਿ ਅਸੀਂ ਰੋਕ ਰਹੀਆਂ ਜੀ ਨੌਜਵਾਨਾਂ ਨੂੰ ਪਰ ਮੈਂ ਤੁਸੀਂ ਇੱਥੋਂ ਚੱਲ ਪਈ ਤਲਵਾੜੇ ਤੋਂ ਸ਼ੁਰੂ ਹੁੰਦੀ ਕੰਢੀ ਨਹਿਰ ਦਾ ਵੱਡੀ ਨਹਿਰ ਇਹ ਜਿਸ ਜਗ੍ਹਾ 'ਚ ਮੋੜੇ ਦਾ ਅੱਜ ਹਾਸਾ ਹੋਇਆ ਡੁੱਬਣ ਦੇ ਨਾਲ ਇੱਥੇ ਇਹਦੀ ਪਰਲੀ ਸਾਈਡ ਮੈਂ ਦੇਖਿਆ ਗਲਾਸ ਪੇ ਹੈ ਡਰਿੰਕ ਵਗੈਰਾ ਵੀ ਜਿਹੜੇ ਨੌਜਵਾਨ ਹੈ ਇੱਥੇ ਆ ਕੇ ਨਸ਼ੇ ਦਾ ਸੇਵਨ ਕਰਦੇ ਔਰ ਨਸ਼ੇ ਦਾ ਸੇਵਨ ਕਰਕੇ ਜਿਹੜਾ ਨਹਿਰ ਦੇ ਵਿੱਚੋਂ ਨਹਾਉਂਦੇ ਆ ਜੀ ਤੇ ਪ੍ਰਸ਼ਾਸਨ ਜਿਹੜਾ ਭਗਵੰਤਮਾਨ ਵੱਡੇ ਵੱਡੇ ਦਾਅਵੇ ਕਰਦਾ ਕਿ ਅਸੀਂ ਨਸ਼ੇ ਨੂੰ ਜਿਹੜੇ ਨੱਥ ਪਾ ਰਹੇ ਹਾਂ ਪਰ ਪ੍ਰਸ਼ਾਸਨ ਕਿਤੇ ਨਾ ਕਿਤੇ ਉਹ ਫੇਲ ਹੈ ਸਾਰੇ ਜਿਹੜਾ ਇੱਕ ਦਿਖਾਵਾ ਕੀਤਾ ਜਾ ਰਿਹਾ ਨਿਊਜ਼